ਤਰਨਤਾਰਨ ਤੋਂ ਵੱਡੀ ਖਬਰ। ਤਰਨਤਾਰਨ ਦੇ DC ਦਫਤਰ ਦੇ ਗੇਟ ਅੱਗੇ ਇੱਕ ਵਿਅਕਤੀ ਨੇ ਆਪਣੇ ਆਪ ਨੂੰ ਤੇਲ ਪਾ ਕੇ ਅੱਗ ਲਗਾ ਲਈ, ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ। ਇਸ ਘਟਨਾ ਨੇ ਜ਼ਿਲ੍ਹਾ ਜ਼ਿਲ੍ਹੇ ਵਿੱਚ ਤਹਿਲਕਾ ਮਚਾ ਦਿੱਤਾ ਹੈ। ਪੁਲਿਸ ਅਤੇ ਪ੍ਰਸ਼ਾਸਨ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੀਡੀਆ ਦੇ ਸਾਹਮਣੇ ਬਿਆਨ ਜਾਰੀ ਕਰਦੇ ਹੋਏ ਇਸ ਘਟਨਾ ਦੀ ਪੁਸ਼ਟੀ ਕੀਤੀ ਹੈ ਤੇ ਮੌਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ।
ਤੇ ਅੰਦਰੋਂ ਨਿਕਲਿਆ ਇਹ ਬੰਦਾ ਬਾਹਰ ਤੇ ਦੋ ਨੰਬਰ ਗੇਟ ਜਿਹੜਾ ਵਾ ਉਹਦੇ ਬਾਹਰ ਆ ਕੇ ਇਹਨੇ ਇਹਦੇ ਹੱਥ 'ਚ ਤੇਲ ਦੀ ਬੋਤਲ ਸੀਗੀ ਤੇ ਇਹਨੇ ਆਪਣੇ ਆਪ ਤੇ ਤੇਲ ਪਾ ਕੇ ਮਾਚਿਸ ਕੱਢ ਕੇ ਆਪਣੇ ਆਪ ਇਹਨੇ ਅੱਗ ਲਾ ਲਈ ਆ। ਤੇ ਉੱਥੇ ਮੁੰਡਾ ਇੱਕ ਨਾਨਕ ਸਿੰਘ ਆ dc office ਅੰਦਰ, ਉਹਨੂੰ ਜਦੋਂ ਪਤਾ ਲੱਗਾ ਉਹ ਭੱਜ ਕੇ ਜਾ ਕੇ ਉਹਨੇ ਅੰਦਰੋਂ ਸਿਲੰਡਰ ਲਿਆਂਦਾ। ਉਹਨੇ ਆ ਕੇ ਇਹਦੀ ਬਥੇਰੀ ਕੋਸ਼ਿਸ਼ ਕੀਤੀ ਵਿਚਾਰੇ ਦੀ ਵੀ ਇਹਦੀ ਜਾਨ ਬਚੇ ਕੋ ਅੱਗ ਬੁਝਾਉਣ ਵਾਸਤੇ, ਪਰ ਉਹ ਦੌਰਾਨ ਉਸੇ ਦੌਰਾਨ ਹੀ ਅ, ਮਤਲਬ ਇਹਦੀ ਜਿਹੜੀ ਆ ਡੈਥ ਹੋ ਚੁੱਕੀ ਹੈ।
ਕਾਰਨ ਦਾ ਨਹੀਂ ਪਤਾ ਲੱਗ ਸਕਿਆ ਜੀ?
ਨਹੀਂ, ਕਾਰਨ ਦਾ ਨਹੀਂ ਪਤਾ ਲੱਗ ਸਕਾ। ਹੁਣ ਇਹਨੂੰ ਇੱਥੇ ਸਿਵਲ ਹਸਪੀਟਲ ਲੈ ਕੇ ਆਏ, ਡੈੱਡ ਹਾਊਸ ਰਖਾਉਣ ਲੱਗੇ ਜੀ ਤਿੰਨ ਦਿਨ ਵਾਸਤੇ ਇਹਦੀ ਸ਼ਨਾਖਤ ਵਾਸਤੇ।
ਪਹਿਚਾਣ ਨਹੀਂ ਹੋਈ?
ਸਰ, ਕੋਈ ਨਾਂ ਪਤਾ ਕੋਈ?
ਨਹੀਂ, ਇਹ ਪਹਿਚਾਣ ਅਜੇ ਨਹੀਂ ਹੋਈ ਜੀ। ਪਹਿਚਾਣ ਵਾਸਤੇ ਇਹਨੂੰ ਡੈੱਡ ਹਾਊਸ ਇੱਥੇ ਰਖਾਉਣ ਲੱਗੇ ਆ।
ਕੋਈ ਪਤਾ ਲੱਗਾ ਕਿ ਯੂਨੀਅਨ ਦਾ ਬੰਦਾ ਜਾਂ ਕਿਸ ਤਰ੍ਹਾਂ?
ਨਹੀਂ, ਇਹ ਨਹੀਂ ਜੀ, ਕੁਝ ਪਤਾ ਨਹੀਂ ਲੱਗਾ ਜੀ। ਹੁਣ ਗਾਂਹ ਸ਼ਨਾਖਤ ਹੋਊਗੀ ਤੇ ਫਿਰ ਗਾਂਹ ਦੱਸਾਂਗੇ ਤੁਹਾਨੂੰ ਪਤਾ।
ਕੋਈ ਸਰਕਾਰੀ ਮੁਲਾਜ਼ਮ ਤੇ ਨਹੀਂ ਪਤਾ ਲੱਗਾ ਕੋਈ?
ਨਹੀਂ, ਉਹ ਸਰਕਾਰੀ ਮੁਲਾਜ਼ਮ ਨੇ ਸਿਰਫ ਇਹਨਾਂ ਦੱਸਿਆ, ਉਹਨੇ ਕੋਈ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਵੀ ਅੱਗ ਬੁਝਾ ਕੇ ਬਚਾ ਲਈਏ, ਪਰ ਨਹੀਂ ਬਚ ਨਹੀਂ ਸਕੀ।
ਠੀਕ।
dc office ਤੇ ਅੰਦਰੋਂ ਨਿਕਲਿਆ ਇਹ ਬੰਦਾ ਬਾਹਰ ਤੇ ਦੋ ਨੰਬਰ ਗੇਟ ਜਿਹੜਾ ਵਾ ਉਹਦੇ ਬਾਹਰ ਆ ਕੇ ਇਹਨੇ ਇਹਦੇ ਹੱਥ 'ਚ ਤੇਲ ਦੀ ਬੋਤਲ ਸੀਗੀ ਤੇ ਇਹਨੇ ਆਪਣੇ ਆਪ ਤੇ ਤੇਲ ਪਾ ਕੇ ਮਾਚਿਸ ਕੱਢ ਕੇ ਆਪਣੇ ਆਪ ਇਹਨੇ ਅੱਗ ਲਾ ਲਈ ਆ। ਤੇ ਉੱਥੇ ਮੁੰਡਾ ਇੱਕ ਨਾਨਕ ਸਿੰਘ ਆ, ਹੁਣ ਗਾਂਹ ਸ਼ਨਾਖਤ ਹੋਊਗੀ ਤੇ ਫਿਰ ਗਾਂਹ ਦੱਸਾਂਗੇ ਤੁਹਾਨੂੰ ਪਤਾ।
ਕੋਈ ਸਰਕਾਰੀ ਮੁਲਾਜ਼ਮ ਤੇ ਨਹੀਂ ਪਤਾ ਲੱਗਾ ਕੋਈ?
ਨਹੀਂ, ਉਹ ਸਰਕਾਰੀ ਮੁਲਾਜ਼ਮ ਨੇ ਸਿਰਫ ਇਹਨਾਂ ਦੱਸਿਆ, ਉਹਨੇ ਕੋਈ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਵੀ ਅੱਗ ਬੁਝਾ ਕੇ ਬਚਾ ਲਈਏ, ਪਰ ਨਹੀਂ ਬਚ ਨਹੀਂ ਸਕੀ।
ਠੀਕ।